ਲਓ ਵੀ ਮਿੱਤਰੋ, ਅੱਜ ਜੂਸ ਪਾਰਟੀ ਚੱਲ ਰਹੀ ਆ। ਦੇਖ ਲੈ, ਗੰਨੇ ਦਾ ਰਸ ਆ ਜ਼ਿਆਦਾ ਆਪਣੀ ਘਲਾੜੀ ਚੱਲਦੀ, ਜਦ ਤੱਕ ਕਿਸੇ ਨੇ ਪੀਤਾ ਨਹੀਂ, ਅੱਜ ਪੈਸੇ ਲਾ ਕੇ ਪੀ ਰਹੇ।
ਅੱਜ ਸਵਾਦ ਦਾ ਥੋੜਾ ਜੂਸ ਘੱਟ ਪੀਂਦਾ, ਮੈਂ ਕਿਹਾ ਥੋੜੀ ਢਿੱਗ ਵੱਧ ਮਾਰ।
ਕਿਆ ਕਹਿਣਾ?
ਮੈਂ ਹਲਵਾਈ ਕਦੇ ਦੁਕਾਨ 'ਚ ਮਠਿਆਈ ਖਾਇਆ ਕਰਦਾ।
ਉਹਨੂੰ ਥੋੜੀ ਤਾਂ ਪਹਿਲਾਂ ਲੈਮਾ ਆਉਣਾ ਕਿ ਥੋੜੀ ਨਮੀ ਥੋੜੀ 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 ਪੈਂਦਾ ਕਰਦਾ। ਫਿਰ ਆਉਂਗਾ ਇਹਨੇ, ਮੈਨੇ ਆਹ ਲਾ ਦੇਵਾਂ, ਇਹਨੂੰ ਹੱਥਾਂ 'ਚ ਲਾ ਦੇਵਾਂ। ਵੀਰੇ ਕਿੱਧਰ ਰੱਖੀ ਹੈ?
ਲੈ ਬਈ।
ਬੋਲੀਆਂ ਕਰੀਆਂ ਹਰੇ।
ਆ ਵੀ ਜੱਸੂ। ਹਾਏ।
ਇਹ ਤਾਂ ਮਸੀਹ ਨਹੀਂ ਦੇਗਾ ਪਾਰਟੀ ਨੇ, ਮਸੀਹ ਦੀ ਪਾਰਟੀ ਕਰ ਗਿਆ।
ਨਾ ਨਾ।
ਉਹ ਖਾਤੇ ਲਾ ਦੇਵਾਂ। ਹਾਂ, ਆ ਤਾਂ ਗੁੰਮ ਠੀਕ ਇਹਨਾਂ ਦਾ ਤਾਂ ਕੰਮ ਵਧੀਆ।
ਨਿਬੜਿਆ ਨੀ ਚਾਚਾ ਕੰਮ ਕਮੈਨਾਂ ਦਾ ਹਲੇ।
ਚੱਲ ਰਿਹਾ ਹਲੇ, ਜਦ ਤੱਕ ਤਾਂ ਵਾਢੀ ਨਹੀਂ ਆਉਂਦੀ, ਜਦ ਤੱਕ ਤਾਂ ਚੱਲੀ ਓ ਜਾਂਦਾ ਮਸ਼ੀਨਾਂ ਦਾ ਕੰਮ।
ਰੁਕ ਜਾ। ਡਿੰਪੇ ਚਾਚੇ, ਪਾਰਟੀ ਤੇਰੇ ਕਿ ਨਹੀਂ ਬਣਦੀ ਸੀ, ਚੱਲ ਕੋਈ ਨਾ, ਮੈਂ ਕਰਤੀ। ਹਾਂ, ਪਾਰਟੀ ਤੇਰੇ ਕਿ ਨਹੀਂ ਬਣਦੀ ਸੀ।
ਆਹ ਨਹੀਂ, ਬੈਲਟ ਵੀ ਘੁੰਮਣ ਨਹੀਂ ਦਿੰਦੀ ਆਹ।
ਆ ਕਿਆ ਕਰਦਾ ਤੂੰ?
ਇਹਦੀ ਲਾਈਨ ਸੈੱਟ ਕਰਨੀ ਆ।
ਆ ਕਿਆ ਕਰਦਾ ਹੈ?
ਪਰੇ ਕਰ ਇਹਨੂੰ।
ਹਾਂ।
ਪੂਰੇ ਪੇਜ ਦਾ ਹੇਠ ਤਾਰ ਤੇ ਬੈਲਟ ਕਿਹੜਾ ਇਹਨੂੰ।
ਆ ਇਧਰ ਉੱਪਰ ਤੇ ਉੱਤਰ ਗਈ।
ਉੱਤਰਨੀ ਆ।
ਆਸਰੂ ਸਪੀਕਰ, ਮੈਂ ਕਿਹਾ ਜਾਨ ਜੂਨ ਆਈ ਮਾੜੀ ਮੋਟੀ ਕਿ ਨਹੀਂ?
ਕੱਲੇ ਨੇ ਪੂਰੀ ਘੁਮਾਤੀ।
ਕੱਲੇ ਨੇ ਪੂਰੀ ਘੁਮਾਤੀ।
ਚੱਲ ਫਿਰ।
ਮੈਂ ਹੁਣ ਚੈਨ ਦੇਖਣੀ, ਫਿਰ ਸੈੱਟ ਕਰਨ ਲੱਗਿਆ ਮੈਂ।
ਆ ਗੋਗੀ ਨੂੰ ਖੜਾ, ਗੋਗੀ
ਫੜ ਦੇ ਲੱਗਣਾ ਮਾੜਾ ਜਿਹਾ।
ਉਹ ਤੇ ਗਿਰ ਗਿਆ ਤਾਂ ਗਿਰ ਗਿਆ ਤਾਂ।
ਆ ਪੱਟਣਾ ਆ ਹੁਣ ਗ੍ਰਾਈਂਡਰ ਚੱਲਣਾ ਉਰੇ।
ਪੱਟਣਾ ਸੌਰੀ ਗੱਲ।
ਤੂੰ ਰਹਿਣ ਦੇ, ਘਸੀ ਜਾਣਾ, ਅੰਦਰ ਥੱਲੇ ਦਾ ਲਾ ਦਿੰਦੇ ਆ।
ਸਾਲਾ ਅੰਦਰ ਜਾਂਦਾ ਹੈ, ਪਹਿਲਾਂ ਇੱਕ ਚਲੇ ਗਿਆ ਤਾਂ।
ਫਿਰ ਅੰਦਰ ਕਿਆ ਕਰਨਾ ਹੁਣ? ਕੁਝ ਨਹੀਂ ਕਰਨਾ ਇਹਨੇ ਕਰਨਾ ਕੋਈ ਨੁਕਸਾਨ।
ਇਹਨੇ ਤਾਂ ਸਟਾਪ ਬੱਕਰਾ ਨੂੰ ਆ ਜਾਣਾ ਵਾਪਸ।
ਕੁਝ ਨਹੀਂ ਕਰਨਾ, ਹੁਣ ਪੱਟ ਨਹੀਂ ਹੋਣਾ, ਤੂੰ ਮੈਂ ਥੱਲੇ ਲਾ ਦੂੰਗਾ। ਇਹਦੇ ਉਰੇ ਲੱਗਣਾ ਉੱਪਰਲੇ ਪਾਸੇ ਪਾਈਪ ਦੇ।
ਚੱਲ।
ਠੀਕ ਆ।
ਦੇਖ ਲਾਂਗੇ ਪੱਟ।
ਇਹਦੀ ਆਪਾਂ ਜੀਰੀ ਚ ਅੰਦਰ ਲਵਾ ਲਓ, ਬੱਚੇ ਲੋਕਾਂ ਨਹੀਂ ਤਾਂ ਮੇਨ ਸਪੋਰਟ ਘਸ ਜਾਣੀ ਇਹਦੀ। ਤਾਂ ਕਹਿੰਦਾ ਮੈਂ ਉੱਪਰ ਲਾਉਂਦਾ, ਤੂੰ ਕਹਿੰਦਾ ਹੁਣ ਲੱਪੜਨਾ। ਆਹ ਪੈਪ ਲੈਣਾ ਤਾਂ ਜਿਹੜਾ ਆਉਂਦਾ ਦੇਖੀ। ਹੈਲੋ।
ਹਾਂ, ਖੜਦੇ ਆ।
ਪਹਿਲਾਂ ਪੱਟੇ ਆ ਸੀ ਇੱਕ।
ਮੈਂ ਤਾਂ ਲਾ ਦੇਣਾ ਫਿਰ ਆਹ ਪੈਪ ਨੂੰ ਕੱਸਾ ਪੈ ਰਿਹਾ, ਮੈਂ ਤਾਂ ਹੁਣ ਕੋਈ ਚੱਕਰ ਨਹੀਂ।
ਤੇ ਚਾਸੀ ਵਿੰਗੀ ਹੋ ਰਹੀ ਹੈ ਨਾ।
ਆਹ ਦੇਖ, ਆਹ ਪੱਟ ਹੋ ਗਿਆ ਤੇ ਇੱਧਰਲਾ।
ਉਹ ਐ ਤਾਂ ਕੋਈ ਪੱਟ ਹੋ ਗਿਆ, ਮੈਂ ਤੇਰੀ ਗੱਲ ਮੰਨਦਾ, ਵੈਲਡਿੰਗ ਚੰਗੀ ਤਰ੍ਹਾਂ ਹੋ ਜਾਵੇ ਨਾ।
ਜਦੋਂ ਹੁਣ ਚੰਗੀ ਤਰ੍ਹਾਂ ਵੈਲਡ ਕਰਦਾ ਇਹਨੂੰ, ਪਹਿਲਾਂ ਕਰਦਾ ਕੰਮ ਇਹ, ਪਹਿਲਾਂ ਕਰਨੇ ਵਾਲਾ ਦਾ ਆਹ ਚੀਜ਼ ਪਾਉਣ ਤੇ ਪਹਿਲਾਂ।
ਚੱਲ 10 ਦਿਨ ਦਾ ਕੰਮ ਆ ਨਾ, ਤੂੰ ਉਹਨੂੰ ਚਾਦਰਾਂ ਲਾਉਣੀ ਪੈਣੀ ਤਾਂ ਥੱਲੇ ਆ ਕੇ ਸਾਰ ਲੈਂਦੇ ਆ।
ਸਾਰ ਲੂੰਗੇ।
10 ਦਿਨ ਚ ਕਿਆ ਹੋਣਾ, ਕੁਝ ਵੀ ਨਹੀਂ ਹੋਣਾ।
ਇਹ ਚਾਚੇ ਉਰੇ ਤੇ ਕਾਹਤੇ ਗਈ ਆ ਚਾਦਰ ਯਾਰ? ਹੋਰ ਕਿਤੇ ਤੇ ਨਹੀਂ ਗਈ, ਦੋਏ ਕਮੈਨਾਂ ਦੀ ਉਰੇ ਤੇ ਗਈ ਆ ਚਾਦਰ।
ਬਾਈ ਬਣ ਕੇ ਨਾਲ ਖਾਇਆ ਕਰ।
ਸੋਨੀ ਬਾਈ, ਲਓ ਜੀ ਮਿੱਤਰੋ, ਅਗਲੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਹੋਰ ਜੀ?
ਕੀ ਹਾਲ?
ਠੀਕ ਹੈ, ਬਾਸਲਾ ਨਹੀਂ ਮੰਗੇ, ਮੈਂ ਹੱਥ ਮਿਲਾਇਆ ਤੇਰੇ ਨਾਲ।
ਅੱਛਾ।
ਹਾਂ, ਤੇ ਅੱਜ ਲੱਗ ਰਹੀ ਹੈ ਪੰਜਵੀਂ ਟਰਾਲੀ ਨੂੰ ਜਾਲੀ, ਤੇ ਇਹ ਟਰਾਲੀ ਦਾ ਆਪਾਂ ਨੇ ਸੌਦਾ ਮਾਰ ਲਿਆ ਤਾਂ ਜੀ ਇਸ ਵਾਰ। ਦੇਖੋ, ਪਹਿਲਾਂ ਤਾਂ ਧਾਮ ਜਾਮ ਤੁਹਾਨੂੰ ਦੱਸਦੇ ਆ। ਇਹ ਮਿਲ ਗਈ ਤੀ ਸਾਨੂੰ ਜਾਲ ਲੱਗੀ ਲਗਾਈ 70-75 ਹਜ਼ਾਰ ਦੀ। ਟਾਇਰ ਟੱਪੇ ਦੀ ਰੀਜਨਲ ਹੈ, MRF ਦੇ, ਰਬੜ ਵਾਲੇ ਟਾਇਰ ਨਹੀਂ ਹੈ।
ਦੋਨੇ ਬਣੇ। ਇੱਕ ਸੁਣੀ ਕੁੜੇ ਕੱਢ ਦੇ, ਦੋ ਇੱਥੇ ਲਾ ਦੇ।
ਦੇਖੋ, ਰਿਮ ਰੂਮ ਕਿਹੋ ਜਿਹੇ ਤਕੜੇ ਰਿਮ ਹੈ, ਗਲੀ ਗੁਲੀ ਨਹੀਂ ਕਿਸੇ ਪਾਸੋਂ ਵੀ, ਸੁਥਰੇ ਰੰਗ 'ਚ ਹੈ। ਤੇ ਪਿੰਡ 'ਚੋਂ ਮਿਲ ਗਈ ਤੀ ਸਾਨੂੰ ਇਹ। ਪੁਰਾਣਾ ਡਿਜ਼ਾਈਨ ਹੈ, ਭਾਰੀ ਟਰਾਲੀ ਹੈ। ਦੇਖੋ ਵਿੱਚੋਂ ਵੀ ਟਰਾਲੀ। ਕਹਿੰਦਾ ਮੈਨੂੰ ਪਿੰਡ 'ਚ ਸਾਰੇ ਡਿੰਪਾ ਚਾਚਾ, ਡਿੰਪਾ ਚਾਚਾ ਕਹਿੰਦੇ ਆ।
ਹਾਂ, ਡਿੰਪਾ ਚਾਚਾ ਕਹਿੰਦੇ ਆ ਮੈਨੂੰ।
ਹੁਣ ਅੱਜ ਲੋਕਾਂ ਨੇ ਤਾਂ ਕਹਿਣਾ ਹੀ ਜੇ ਨਾਂ ਡਿੰਪਾ ਹੈ।
ਕਹਿਣੀ ਕਹਿਣਾ।
ਫੇਰ।
ਕਹਿਣੀ ਕਹਿਣਾ।
ਨਟ ਵੀ ਪਾ ਰਹੇ ਆ, ਨਟ। ਹਾਂਜੀ।
ਲੋਕਾਂ ਦੀ ਗੱਲ ਨਹੀਂ, ਲੋਕ ਤਾਂ ਬਹੁਤ ਕੁਝ ਕਹਿੰਦੇ ਆ।
ਲੋਕ ਤਾਂ ਬਹੁਤ ਲੜਾਉਣ ਤੱਕ ਜਾਂਦੇ ਆ ਇਹਨੂੰ।
ਹਾਂ।
ਆਈ ਨਹੀਂ ਲੜਦਾ ਇਹ। ਜ਼ੋਰ ਬਿਨਾਂ ਨਟ ਵੀ ਨਹੀਂ ਲੱਗਦੇ।
ਜਰਬੀਲੇ ਨਟ ਫੜਾ ਤੂੰ ਆ, ਫੜਾਈ ਦਾ ਦੋ ਨਟ ਦਾ ਪਾਈ ਜਾਈਏ।
ਬਸ ਦੂਏ। ਅੱਛਾ ਜੀ।
ਲੱਛਣ ਮਾੜੇ ਆ।
ਛੋਟੇ ਨਟ ਪਾਈ ਬਾਈ, ਜਿੱਥੇ ਡਬਲ ਆ ਉੱਥੇ ਬੜਾ ਪਊਗਾ, ਛੋਟੇ ਪੈਣੇ ਆ।
ਮੈਂ ਦਮ ਜਨਾ ਕਰਾਈ ਜਾ।
ਕੱਲ ਨੂੰ ਕਿਸੇ ਨੇ ਕੱਪੜੇ ਲੈਣ ਜਾਣਾ ਤਾਂ ਰਾਜਪੁਰੇ ਨੂੰ।
100 500।
ਕੱਲ ਨੂੰ ਸਪਰੇਅ ਦਾ ਸੱਦਾ ਪੱਤਰ ਹੈ। ਠੀਕ ਹੈ।
ਦੇ ਤਾਂ ਮੈਂ ਤਾਂ ਕਦੇ ਬੇਫੋਨ ਕਰੇ ਵੇ।
ਉਹਨੂੰ ਡਿੰਪੇ ਚਾਚੇ ਨੂੰ ਪੁੱਛਦਾ। ਚਾਚਾ, ਸੁਨੇਹਾ ਆ ਗਿਆ ਤੇਰੇ ਕਿ ਨਹੀਂ?
ਕਾਹਦਾ?
ਸਪਰੇਅ ਦਾ।
ਆ ਗਿਆ।
ਨਹੀਂ ਮੈਂ
ਸੁਨੇਹਾ ਕਾਹਨੂੰ, ਚੁੱਲ੍ਹਾ ਨਹੀਂ ਹੁੰਦਾ।
ਸੋਨੀ ਆ ਦਿੱਤਾ ਹੈਗਾ, ਕਹਿੰਦਾ ਰਸਤਾ ਬਾਈ ਦਾ ਕਿ ਖਾਂਦਾ ਦਾ ਖੂਨ ਸਾਰੀ।
ਸਾਰਾ ਸੱਤਿਆਨਾਸ਼ ਕਰਤਾ।
ਸਾਡਾ ਖੂਨ ਵਧਿਆ ਤਾਂ।
ਵਧਿਆ ਤਾਂ।
ਵੀ ਚੱਲ ਅੱਜ ਸਾਡਾ ਕੰਮ ਨਿਬੜ ਗਿਆ ਭਾਈ।
ਹਾਂ।
ਇੱਕ ਦਿਹਾੜੀ ਲਾਉਣੇ ਵੀਰੇ, ਉੱਧਰ ਬਾਹਰ ਨਹੀਂ ਹੁੰਦਾ, ਘਰ ਦੇ ਮੂਹਰੇ ਰੋਜ਼ ਗੇੜੇ ਮਾਰੀ ਜਾਵੇ ਕੱਪੜੇ ਚਿੱਟੇ ਪਾ ਪਾ ਕੇ।
ਨਾ,
ਲੈ ਬਾਈ, ਤਾਰ ਖੋਲ।
ਫੇਰ ਨਹੀਂ ਬਣਾਉਂਦਾ ਬਾਈ ਤੁਹਾਨੂੰ। ਇਹ ਤਾਂ ਤੁਹਾਡਾ ਵਾਅਦਾ, ਮੇਰਾ ਵਾਅਦਾ ਹੈ ਕਣੇ ਸਬੂਤ ਦੇ।
ਹਟੀ ਪਿੱਛੇ। ਆ ਖੋਲੀ ਤਾਰ।
ਉਹ ਮਹਾ ਉਹ ਸੁੱਕੇ ਹੁਣ ਕਰ ਦਈਏ ਫਿਰ।
ਹਾਂ, ਫਿਰ ਪਾਣੀ ਬਾਅਦ ਚ ਤੁਰਨਾ।
ਨੂੰ ਪੁੱਛਿਆ, ਮੈਂ ਕਿਹਾ ਚੱਲ ਗਈ ਮੋਟਰ, ਕਹਿੰਦਾ ਲੱਗ ਜੂ ਕੱਲ ਨੂੰ ਪਤਾ।
ਕਹਿੰਦਾ ਲੱਗ ਜੂ ਕੱਲ ਨੂੰ ਪਤਾ।
ਜਿਹੜੀ ਮੋਟਰ ਪਰ ਜਾਇਆ ਕਰੀਏ।
ਮੈਂ ਕਿਹਾ ਚੱਲ ਕੱਢਣੀ ਕੁੱਢਣੀ ਨਾ ਹੋਊਗੀ, ਚੱਲ ਸਾਲੀ ਨਿਕਲ ਜੂਗੀ ਮੋਟਰ।
ਹਾਂ, ਬਿਲਕੁਲ।
ਜਿਹੜੀ ਮੋਟਰ ਪਰ ਜਾਇਆ ਕਰੀਏ, ਉਹੀ ਸਾਲੀ ਖੜੀ।
ਆ ਲੋ ਯਾਰ, ਨਟ ਚੱਕੋ ਹੋਰ।
ਲੰਬਾ ਨਟ ਲਿਆ ਇੱਕ।
ਲੰਬਾ ਵੀ ਲਿਆ ਦੇਣਾ, ਛੋਟੇ ਪਾ ਦੋ ਅੱਗੇ।
ਲੰਬਾ ਤਾਂ ਲਿਆ ਫਿਰ। ਹੈਂ? ਬਾਈ, ਇੰਨੀ ਵੀ ਵਧੀਆ ਦੇਖ, ਦੋ ਨਟ ਲਿਆ ਲੈ ਵੀ ਲੰਬੇ।
ਅੱਛਾ, ਖੋਲੀਆਂ, ਖੋਲੀਆਂ ਵੀ ਖੋਲੀ।
ਲੈ ਕੇ ਦੱਸ। ਚਿੰਬੜ ਦੋ ਕਹਿਣਾ ਹੁਣ ਕਿ ਟਾਪ ਚ।
ਆ ਲਓ ਜੀ, ਲੰਬੇ ਨਟ ਦੋ। ਤੇ ਤੂੜੀ ਵਾਲੀਆਂ ਮਸ਼ੀਨਾਂ ਕੱਢਤੀਆਂ ਜੀ ਇੱਧਰ। ਆ ਪਏ। ਆ ਵੀ ਕੱਢਤਾ ਰੀਪਰ ਬਾਹਰ ਚੈਨੀ ਵਾਲਾ ਤੇ ਇੱਧਰ ਜਗਤਜੀਤ ਦਾ। ਤੇ ਇਹਨਾਂ ਦੇ ਕਰਾਂਗੇ ਬਲੇਡ ਬਦਲੀ। ਫਿਲਹਾਲ ਹੋਰ ਤਾਂ ਕੋਈ ਇਹਨਾਂ ਦਾ ਫਾਲਤੂ ਕੰਮ ਹੈ ਨਹੀਂ, ਸਿੱਧਾ ਸੁਪਰ ਜਿਹਾ ਕੰਮ ਹੈ। ਅੱਗੇ ਰੀਲ ਰੂਲ ਸੁਪਰ ਸਾਰਾ ਓਕੇ ਰਿਪੋਰਟ ਹੈ। ਇੱਕ ਹੈ ਵੀ ਮਸ਼ੀਨਾਂ ਸੁਥਰੀਆਂ ਨੇ ਯਾਰ, ਆਹ ਮਸ਼ੀਨ ਤਾਂ ਬਹੁਤ ਹੀ ਸੁਥਰੀ ਹੈ, ਪਰ ਇਸ ਵਾਰ ਮਸ਼ੀਨ ਦੀ ਸੇਲ, ਕਿਸੇ ਵੀ ਕੰਪਨੀ ਦੀ ਮਸ਼ੀਨ ਦੀ ਸੇਲ ਬੜੀ ਘੱਟ ਹੋਈ ਹੈ, ਕਿਉਂਕਿ ਤੂੜੀ ਬਹੁਤ। ਤੇ ਇਹਦੇ ਵੀ ਕਰਾਂਗੇ ਜੀ ਬਦਲੀ ਬਲੇਡ, ਇਹਦੇ ਥੋੜੇ ਜਿਹੇ ਜ਼ਿਆਦਾ ਬਲੇਡ ਪੈਂਦਾ, ਬਹੁਤ ਜ਼ਿਆਦਾ ਪੈਂਦਾ।
ਆਪਾਂ ਪੂਰੀ ਪੂਰੀ ਬੰਨ੍ਹਣੀ ਨਹੀਂ ਪਾ
ਪੂਰੀ ਲਾ ਕੇ ਵੱਢੂਗਾ ਯਾ ਬਾਈ।
ਹੁਣ ਬੜੇ ਨਟ ਦਾ।
ਇਹ ਦੋ ਪੀਸ ਲੱਗਣਗੇ, ਹੈਂ?
ਹਾਂਜੀ। ਤੈਨੂੰ ਡਰ ਕਾਹਦਾ, ਤੈਨੂੰ ਡਰ ਕਾਹਦਾ, ਮੈਨੂੰ ਐਂ ਦੱਸ ਦੇ। ਜਦ ਯਾਰੀ ਲਾ ਲਈ ਫਿਰ ਸਾਲਾ ਡਰ ਕਾਹਦਾ?
ਰੁਕ ਜਾ।
ਆਇਆ ਜੀ।
ਨਟ ਲਵਾਤਾ।
ਇਹਨੂੰ ਇੱਕ ਮਿੰਟ ਪੁੱਛੀਂ, ਯਾਰੀ ਜੱਟਾਂ ਦੇ ਮੁੰਡੇ ਦੇ ਨਾਲ ਲਾ ਕੇ ਹੌਸਲੇ ਬੁਲੰਦ ਰੱਖੀਂ, ਇਹਨੂੰ ਦੱਸ ਦੇ।
ਹਾਂ, ਹਾਂ।
ਹੈਂ?
ਜੱਟਾਂ ਨਾਲ ਯਾਰੀ ਹੈ ਤੇਰੀ।
ਜੱਟਾਂ ਨਾਲ ਪਰਨਾ ਉੱਪਰ ਚੱਕ ਥੋੜਾ ਜਿਹਾ।
ਦਵਾ ਪਰਨਾ।
ਪਰਨਾ ਦੇ ਦੇ।
ਚਾਚਾ, ਕਿਆ ਤੂੰ ਆਹ ਉਹ ਕਰੀ ਜਾਂਦਾ, ਕਿਹੜੀਆਂ ਚੋਦਾਂ ਜੀ ਹੁੰਦੀਆਂ ਇਹ?
ਇੱਲਤੀ ਆ ਜਵਾਕ ਇਹ ਬਹੁਤ ਜ਼ਿਆਦਾ।
ਅਣਖੀ ਹੈ ਇਹ, ਅਣਖੀ।
ਇੱਲਤੀ।
ਅਣਖੀ।
ਇੱਕ ਵੀਡੀਓ ਦਿਖਾਵਾਂ ਫਿਰ ਤਾਂ ਆਪੇ।
ਕਹਿੰਦਾ ਫਿਰ ਕਿਆ ਹੋਇਆ?
ਮੰਨ ਜਾਣਾ ਵੀ ਹਾਂ, ਇੱਲਤੀ ਆ ਇਹ।
ਕਹਿੰਦਾ ਫਿਰ ਕਿਆ ਹੋਇਆ ਜੇ ਉੱਧਰ ਜੰਮ ਗਏ, ਕਹਿੰਦਾ ਅਸੀਂ। ਮੈਂ ਸ਼ੁਕਰ ਕਰ ਉੱਧਰ ਜੰਮ ਗਏ, ਥੋੜਾ ਜਿਹਾ ਹੋਰ ਪਰਾਂ ਨੂੰ ਨਹੀਂ ਗਏ। ਸੋਨੀ ਮਾਨ, ਸਾਡੇ ਪਿੰਡ ਦੀ ਸ਼ਾਨ।
ਮੁੱਖ ਮੰਤਰੀ ਗੱਲ ਮਾੜੀ ਕਰੀ ਹੈ ਇਹਨੇ।
ਸੋਨੀ ਮਾਨ।
ਮੁੱਖ ਮੰਤਰੀ ਗੱਲ ਮਾੜੀ।
ਵਿਚਾਰਾ ਮੰਜੇ ਪਰੇ ਲੱਗਿਆ ਰਹਿ ਗਿਆ ਉਹਦਾ।
ਮੈਂ ਨਹੀਂ ਮਾੜੀ ਕਰੀ ਮੰਤਰੀ ਗੱਲ।
ਦੇਖੀ।
ਅੱਛਾ, ਇੱਕ ਦੇਖ ਲੈ ਤੂੰ, ਦੂਰ ਤੇ ਦਿਲਜੀਤ ਦੋਸਾਂਝ ਦਾ ਭੁਲੇਖਾ ਪੈਂਦਾ ਪੂਰਾ।
ਮੈਂ ਕਾਹਨੂੰ?
ਆਪਣੇ ਪਿੰਡ ਵਾਲੇ ਗੁਰਖੀ ਦਾ ਨਹੀਂ ਪੈਂਦਾ।
ਉਹਦਾ ਹੀ ਪੈਂਦਾ, ਮੁੱਖ ਮੰਤਰੀ ਦਾ ਹੀ ਪੈਂਦਾ। ਮੁੱਖ ਮੰਤਰੀ ਦਾ ਹੀ ਪੈਂਦਾ, ਧਮਕਵੇਂ ਸਾਲ ਉਹ।
ਆ ਲਾ, ਆ।
ਚੱਲ
ਪਿੰਡ ਵਾਲੇ ਗੁਰਕੀ ਵਾਲੇ ਪਿੰਡ
ਜੀ ਲੱਗਿਆ ਰਹਿੰਦਾ ਬਈ, ਬੰਦੇ ਘੈਂਟ ਬੰਦੇ ਆ ਇਹ।
ਸੋਨੀ, ਇੱਕ ਕੰਮ ਗਲਤ ਹੋ ਗਿਆ ਯਾਰ। ਆਹ ਨਟ ਹੁਣ ਕੱਢੂੰਗਾ ਕਿਵੇਂ ਬਾਈ?
ਇੱਧਰ ਨੂੰ ਗਲੀ ਕੱਢ ਲਓ।
ਇਹਨੂੰ ਟਰਾਲੀ ਨੂੰ ਕਰਨਾ ਰੰਗ, ਅੱਜ ਠੇਕਾ ਮਿਲ ਗਿਆ ਜੀ ਮੈਨੂੰ। ਕਹਿੰਦੇ ਜਦ ਮਰਜ਼ੀ ਰੰਗ ਕਰਦੇ, ਤੈਂ ਕਰਨੀ ਹੈ। ਮੈਂ ਕਿਹਾ ਕੋਈ ਨਾ। ਹੁਣ ਸੋਨੀ ਮਾਨ ਤਾਂ ਹੁਣ ਛੱਡ ਕੇ ਜਾ ਰਹੀ ਹੈ। ਕਦੋਂ? ਇਹ ਤਾਂ ਜਾ ਰਹੀ ਹੈ ਨਾ ਬਸ, ਐਮਪੀ ਨੂੰ ਚੱਲੀ ਅੱਛੀ ਇਹ।
ਹੂੰ।
ਚੱਲ ਕੋਈ ਨਹੀਂ, ਫੇਰ ਤਾਂ ਨਵੀਂ ਕਮੈਨ ਮੈਨੂੰ ਲਿਆਉਣੀ ਪੈਣੀ ਹੈ ਚਲਾ ਕੇ, ਹਨਾ?
ਸੁੰਬਾ ਮਾਰ ਲੈ।
ਹਨਾ?
ਹਾਂ, ਜਾਂ ਮੈਨੂੰ ਲਿਆਉਣੀ ਪੈਣੀ ਹੈ।
ਹਾਂ ਦੀਪੇ, ਅੱਛਾ ਤੈਨੂੰ ਲਿਆਉਣੀ ਪੈਣੀ।
ਨਹੀਂ ਵੀ ਜਾ ਰਿਹਾ।
ਨਾ, ਮੈਂ ਵੀ ਜਾਣਾ।
ਤੂੰ ਵੀ ਚੱਲੇ ਐਮਪੀ ਨੂੰ? ਬਸ ਠੀਕ ਹੈ, ਜਾਓ ਛੱਡ ਕੇ ਫਿਰ।
ਤੇਰੇ ਫੈਨ ਗਏ ਚੱਲੇ ਆ।
ਜਾਓ ਫਿਰ ਛੱਡ ਕੇ ਜਾਓ। ਤੇ ਲਓ ਜੀ, ਪਾਕਿਸਤਾਨ ਲੱਗ ਗਿਆ ਹੁਣ ਤੂੜੀ ਵਾਲੀ ਮਸ਼ੀਨ ਪਰ, ਟਾਈਮ ਨਾਲੇ ਲੱਗ ਗਿਆ ਫਿਰ।
ਉਹ ਟਾਈਮ ਨਾਲ ਕਰਨਾ ਤਾਂ ਹੈਗਾ।
ਬਲੇਟ ਵੀ ਬਹੁਤ ਆ ਚਾਚਾ ਇਹਦੇ ਚ ਤਾਂ, ਘਬਰਾਹਟ ਤਾਂ ਨਹੀਂ ਹੁੰਦੀ ਦੇਖ ਕੇ?
ਸਾਰੇ ਹੀ ਆ। ਨਾ ਨਾ।
ਤੈਨੂੰ ਦੱਸਾਂ, ਜਗਤਜੀਤ ਸੌਖੀ ਰਹੂਗੀ ਹਲੇ ਮਸ਼ੀਨ ਦੇ ਉੱਤੇ ਤਾਂ, ਬਲੇਟ ਦੇਖੀ ਜੜ ਜੜ ਜਾਣੇ ਆ ਉਹਦੇ।
ਕਿਉਂ?
ਤੂੰ ਬਦਲ ਦਈ ਉਹਦੇ ਪਹਿਲਾਂ।
ਇਹਨੂੰ ਵੀ ਤਾਂ ਬਦਲਣਾ ਹੀ ਨਹੀਂ ਬਦਲਣਾ।
ਨਹੀਂ, ਇਹਦੇ ਪਰ ਫਿਰ ਦੋ ਬੰਦੇ ਤਿੰਨ ਬਹਿ ਜਾਂਦੇ ਇਹਦੇ ਪਰ ਇਕੱਠੇ, ਉਹਦੇ ਪਰ ਤਾਂ ਇੱਕ ਬੰਦਾ ਹੀ ਨਹੀਂ ਜਾਣ ਦਿੰਦਾ।
ਕੋਈ ਨਹੀਂ।
ਜਿੰਨੇ ਨੂੰ ਤੂੰ ਇਹਦੇ ਪੰਜ ਛੇ ਬਲੇਟ ਬਦਲਦਾ, ਉਹਦੇ ਸਾਰੇ ਬਦਲੀ ਜਾਂਦੀ ਲੈਣ।
ਉਹਦੇ ਕਿਆ ਸਿਸਟਮ ਆ?
ਉਹਦੇ ਦੋ ਦੋ ਬਲੇਟ ਇਕੱਠੇ ਐ, ਦੋ ਇਕੱਠੇ ਆ, ਦੋ ਨਟਾਂ 'ਚ। ਇਹਦੇ ਚਾਰ, ਦੋ ਬਲੇਟ ਚਾਰ ਨਟਾਂ 'ਚ।
ਅੱਛਾ, ਉਹ ਦੂਏ ਲੰਬੇ ਪੈਂਦੇ ਹੋਣਗੇ।
ਐਂ ਚੱਕਰ ਲੰਬੇ ਤੇ ਪੈਂਦੇ ਆ ਉਹਦੇ 'ਚ। ਹਾਂ, ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੂੜੀ ਵਾਲੀ ਮਸ਼ੀਨ ਦਾ ਕੰਮ ਹੈ ਜਿਹੜਾ ਸ਼ੁਰੂ ਕਰਤਾ ਜੀ। ਤੇ ਕੱਲ ਨੂੰ ਸਪਰੇਅ, ਕੱਲ ਨੂੰ ਕਰਾਂਗੇ ਜੀ ਸਪਰੇਅ।
ਹੂੰ।
ਸੋ ਸਪਰੇਅ ਤੋਂ ਬਾਅਦ ਜਾਂਚਦੇ ਹਾਂ ਜੀ ਅੱਗੇ ਫਿਰ।
ਤੇ ਮੱਕੀ ਆਪਣੀ ਨਿਕਲੇ ਹੀ ਸਾਰੀ, ਨਮੈਟਿਕ ਪਲਾਂਟਰ ਨਾਲ ਬੀਜੀ ਦੀ ਆਪਾਂ ਨੇ। ਤੇ ਕੱਖ ਬਹੁਤ ਹੋ ਰਿਹਾ ਹੁਣ। ਕੱਖ ਮੈਨੂੰ ਆਏ ਆ ਵੀ ਪਹਿਲਾਂ ਤਾਂ ਮੈਂ ਕਰੀ ਨਹੀਂ ਸਪਰੇਅ, ਵੀ ਹੁਣ ਬਾਅਦ ਚੋਂ ਹੀ ਕਰੂੰਗਾ, ਜਿਹੜੀ ਉਹ ਲੋਟਸ ਪਾਉਂਦੇ ਹੁੰਦੇ ਆ। ਕੋਈ ਕੋਈ ਨਾ ਆਹ ਮਿੱਟੀ 'ਚ ਫਰਕ ਆ ਥੋੜਾ ਜਿਹਾ, ਵੀ ਇਹ ਥੋੜੀ ਜ਼ਿਆਦਾ ਕਰੰਟ ਹੋਈ ਵੀ ਤੀ, ਉਹ ਪੀਲਕਾ ਮਿੱਟੀ ਉਹ ਸਾਰੀ ਨਿਕਲ ਆਈ, ਇਹਦੇ ਵਿੱਚ ਕਿਤੇ ਕਿਤੇ ਨਿਕਲ ਰਹੀ ਹੈ। ਇਹਨੂੰ ਫੇਰ ਦੁਬਾਰੇ ਪਾਣੀ ਲਾ ਦਈਏ ਇੱਕ ਵਾਰੀ। ਆ ਤਾਂ ਗਈ ਵੈਸੇ ਬੱਤ, ਜੇ ਇੱਕ ਵਾਰੀ ਲੱਗ ਜੂਗਾ ਪਾਣੀ, ਕਿਆ ਪਤਾ ਫੇਰ ਹੋਰ ਨਿਕਲ ਆਵੇ ਬਾਹਰ। ਨਿਕਲ ਤਾਂ ਰਹੀ ਆ ਵੈਸੇ, ਰੋਜ਼ ਫਰਕ ਪੈ ਰਿਹਾ। ਉਹ ਜਾਣੀ ਕਿ ਸਾਰੀ ਨਿਕਲ ਆਈ ਉੱਧਰ, ਉੱਧਰ ਐਨ ਹਰਿਆਲੀ ਮਾਰ ਰਹੀ ਆ। ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਮੈਂ। ਉਹ ਦੇਖੋ, ਉੱਧਰ ਪੂਰੀ ਨਿਕਲ ਆਈ ਮੱਕੀ, ਐਨ ਸਾਰੀ ਹਰਿਆਲੀ ਮਾਰ ਰਹੀ ਆ। ਇੱਧਰ ਨਹੀਂ ਨਿਕਲੀ, ਇੱਧਰ ਹਲੇ ਕੋਈ ਕੋਈ ਲਾਈਨ ਰਹਿੰਦੀ ਆ। ਮੇਰਾ ਜੀ ਕਰਦਾ ਵੀ ਇੱਕ ਪਾਣੀ ਲਾ ਦੇਵਾਂ ਹੋਰ। ਇਹ ਚੱਲੀ ਵੀ ਪਾਣੀ ਨਾਲ ਆ, ਉਹ ਪਹਿਲਾਂ ਗਿੱਲ 'ਚ ਚੱਲ ਗਈ। ਉੱਧਰ ਗਿੱਲ ਜ਼ਿਆਦਾ ਤੀ ਆਲੂਆਂ ਵਾਲੇ ਕਰਕੇ ਨਾ, ਉੱਧਰ ਗਿੱਲ ਹੈਗੀ ਤੀ ਬਹੁਤ। ਇਹਦੇ 'ਚ ਗਿੱਲ ਵੀ ਘੱਟ ਤੀ। ਆਹ ਦੇਖੋ, ਜਿੱਥੇ ਜਿੱਥੇ ਪਾਣੀ ਸਹੀ ਲੱਗਿਆ ਉਹ ਤਾਂ ਸਾਰੀ ਨਿਕਲਿਆ ਜੀ, ਇੱਧਰ ਵੀ ਬਹੁਤ ਨਿਕਲਿਆ ਜੀ। ਇੱਕ ਪਾਣੀ ਲੱਗ ਜਾਵੇ ਹੋਰ, ਬਾਕੀ ਸਾਰੀ ਬਾਹਰ ਆ ਜਾਊਗੀ।